ਹਾਂਜੀ, ਸਾਰੀ ਸਲਵਾਰ ਬਣਾ ਲਈ ਆਪਾਂ। ਸਲਵਾਰ ਦੇ ਪੌਂਚੇ ਦੀ ਆਪਾਂ ਸਿਲਾਈ ਲਾਉਣੀ, ਥੋੜੀ ਜਿਹੀ ਗਲਤੀ ਨਾਲ ਹੀ ਆਪਣੀ ਸਾਰੀ ਸਲਵਾਰ ਦੀ ਫਿਨਿਸ਼ਿੰਗ ਖਰਾਬ ਹੋ ਜਾਂਦੀ ਹੈ ਜੀ। ਤੇ ਕਈ ਵਾਰ ਕੀ ਹੁੰਦਾ, ਆਪਾਂ ਵੱਧ ਘੱਟ ਇੱਥੋਂ ਸਿਲਾਈ ਲਾ ਲੈਂਦੇ ਹਾਂ ਤੇ ਇਹਦੇ ਨਾਲ ਆਪਣੀ ਆਹ ਚੀਜ਼ ਤੇ ਫਿਨਿਸ਼ਿੰਗ ਨਹੀਂ ਰਹਿੰਦੀ ਗੀ। ਇੱਥੇ ਕਈ ਵਾਰ ਤਾਂ ਆਪਣੇ ਟੋਏ ਪੈਣ ਲੱਗ ਜਾਂਦੇ ਤੇ ਕਈ ਵਾਰ ਕੀ ਹੁੰਦਾ, ਆਪਣੀ ਤਿਕੋਣੀਆਂ ਇੱਥੇ ਤਿੱਖੀਆਂ ਜਿਹੀਆਂ ਨਿਕਲ ਆਉਂਦੀਆਂ। ਤੇ ਹਾਂਜੀ ਫਰੈਂਡਸ, ਅੱਜ ਆਪਾਂ ਸਲਵਾਰ ਦੇ ਸਿਲਾਈ ਲਾ ਕੇ ਦੱਸਾਂਗੇ ਪੌਂਚੇ ਵਾਲੀ ਸਿਲਾਈ ਜੀ ਕਿਸ ਤਰੀਕੇ ਨਾਲ ਲੱਗਦੀ ਹੈ ਇਹ, ਜਿਹਦੇ ਨਾਲ ਕਿ ਆਪਣੀ ਸਿਲਾਈ ਵਧੀਆ ਵੀ ਲੱਗੇ ਤੇ ਆਪਣੀ ਸਲਵਾਰ ਦੀ ਫਿਨਿਸ਼ਿੰਗ ਵੀ ਵਧੀਆ ਬਣੇ ਜੀ। ਜਿਹੜੀ ਆਹ ਚੀਜ਼ ਆਪਣੀ ਤਕੋਣ ਵੀ ਨਾ ਨਿਕਲਣ ਤੇ ਟੋਏ ਵੀ ਨਾ ਪੈਣ ਜੀ ਇੱਥੋਂ। ਤੇ ਇਹ ਮੈਂ ਪੌਂਚਾ ਬਣਾਇਆ ਜੀ 2 ਇੰਚ ਚੌੜਾ, ਤੁਸੀਂ 2.5 ਇੰਚ, 3 ਇੰਚ, 4 ਇੰਚ ਚੌੜਾ ਵੀ ਬਣਾ ਸਕਦੇ ਆ। ਤੇ ਇਹ ਮੈਂ ਪੌਂਚਾ ਜੀ 2 ਇੰਚ ਚੌੜਾ ਬਣਾਇਆ ਹੈਗਾ। ਤੇ ਹਾਂਜੀ ਫਰੈਂਡਸ, ਤੇ ਸਹੀ ਤਰੀਕਾ ਹੁੰਦਾ ਜੀ ਸਲਵਾਰ ਦੀ ਸਿਲਾਈ ਲਾਉਣ ਦਾ, ਇੱਕ ਤਾਂ ਜੀ ਆਪਣੀ ਕਟਾਈ ਸਹੀ ਕੀਤੀ ਹੋਣੀ ਚਾਹੀਦੀ ਆ ਜਦੋਂ ਆਪਾਂ ਸਿਲਾਈ ਲਾਉਣੀ ਹੁੰਦੀ ਸਲਵਾਰ ਦੇ ਵਿੱਚ। ਤੇ ਦੇਖੋ ਜੀ, ਮੈਂ ਪੌਂਚਾ ਰੱਖਣਾ ਇਹਦਾ, ਹਾਂਜੀ ਆਪਾਂ ਪੌਂਚਾ ਰੱਖਣਾ 6.5 ਇੰਚ, 6.5 ਇੰਚ ਪੌਂਚਾ ਰੱਖਣਾ ਜੀ ਆਪਾਂ ਇਹਦਾ। ਤੇ ਮੈਂ ਪੂਰਾ 6.5 ਇੰਚ ਤੇ ਨਿਸ਼ਾਨ ਲਾਇਆ, ਦੇਖੋ ਤੁਸੀਂ। ਇਸ ਤੋਂ ਬਾਅਦ ਜੀ ਆਪਾਂ ਸਿੱਧੀ ਇਸ ਤਰੀਕੇ ਨਾਲ ਸਿਲਾਈ ਨਹੀਂ ਲਾਉਣੀ ਗੀ, ਇਸ ਤਰੀਕੇ ਨਾਲ ਹੀ। ਇਹਦਾ ਕੀ ਹੋਇਆ ਜੀ, ਆਪਾਂ ਇਸ ਤਰੀਕੇ ਨਾਲ ਸਿਲਾਈ ਲਾਉਣੀ ਹੈ ਜੀ ਤੇ ਆਪਣੇ ਇੱਥੋਂ ਤਕੋਣੇ ਜਿਹੇ ਨਿਕਲ ਆਉਣਗੇ ਤੇ ਜਿਹਦੀ ਆਪਣੀ ਸਲਵਾਰ ਦੀ ਸਿਲਾਈ ਬਿਲਕੁਲ ਵੀ ਵਧੀਆ ਨਹੀਂ ਲੱਗਣੀਗੀ ਤੇ ਬੈਕ ਜਿਹੜੀ ਹੋਊਗੀ ਆ ਤਿੱਖੀਆਂ ਜਿਹੀਆਂ ਬਣਨ ਲੱਗ ਜਾਣਗੀਆਂ ਤੇ ਪੌਂਚਿਆਂ ਤੇ। ਤੇ ਆਪਾਂ ਕੀ ਕਰਨਾ ਜੀ, 6.5 ਪੌਂਚਾ ਜੀ ਆਪਣਾ ਇੱਥੇ, ਠੀਕ ਹੈ ਜੀ। ਤੇ ਇੱਥੋਂ ਆਪਾਂ 1.5 ਇੰਚ ਵੱਧ ਰੱਖਣਾ ਜੀ ਇਸ ਤਰੀਕੇ ਨਾਲ। 6.5 ਪਲੱਸ 1.5 ਇੰਚ ਹੋ ਗਿਆ ਜੀ 8 ਇੰਚ। ਇੱਥੇ ਆਪਾਂ 8 ਤੇ ਸਿਲਾਈ ਲਾਵਾਂਗੇ ਜੀ, 8 ਤੇ ਨਿਸ਼ਾਨ ਲਾਵਾਂਗੇ। 6.5, 7.5, 1 ਇੰਚ ਹੋ ਗਿਆ ਜੀ, ਅੱਧਾ ਇੰਚ ਵਿੱਚ 8 ਤੇ ਲਾਤੀ ਨਿਸ਼ਾਨੀ ਜੀ। ਆਪਾਂ ਇੱਥੋਂ 8 ਇੰਚ ਦੇ ਨਿਸ਼ਾਨ ਲਾਉਣਾ ਜੀ। ਇੱਥੇ 6.5 ਹੈ ਜੀ, ਇੱਥੇ 8 ਇੰਚ ਤੇ 1.5 ਇੰਚ ਵੱਧ ਲਾਵਾਂਗੇ ਜੀ। ਆ ਗੈਪ ਆ ਜਿਹੜਾ ਇੱਥੇ ਤਿਕੋਣਾ, ਇਹ ਆਪਾਂ 1.5 ਇੰਚ ਵੱਧ ਕਰਾਂਗੇ ਜੀ। ਇਸ ਤਰੀਕੇ ਨਾਲ ਆਪਾਂ ਸਿਲਾਈ ਲਾਵਾਂਗੇ, ਦੇਖੋ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਇਸ ਤਰ੍ਹਾਂ ਸਿਲਾਈ ਲਾਵਾਂਗੇ, ਨਾ ਕਿ ਆਪਾਂ ਇਸ ਤਰ੍ਹਾਂ। ਇਸ ਤਰ੍ਹਾਂ ਸਿਲਾਈ ਲਾਵਾਂਗੇ ਤਾਂ ਆਪਣੇ ਤਿਕੋਣੇ ਬਣ ਜਾਣਗੇ ਇੱਥੇ। ਤੇ ਆ ਆਪਣੀ ਬਿਲਕੁਲ ਸਹੀ ਸ਼ੇਪ ਆ ਜੀ। ਆਪਾਂ ਇਹਨੂੰ ਇਸ ਤਰੀਕੇ ਨਾਲ ਸਿਲਾਈ ਵੀ ਨਹੀਂ ਲਾ ਸਕਦੇ ਜੀ। ਇਸ ਤਰੀਕੇ ਨਾਲ ਸਿਲਾਈ ਲਾਵਾਂਗੇ ਤਾਂ ਆਪਣੇ ਇੱਥੇ ਜਿਹੜੇ ਹੈਗੇ ਟੋਏ ਜਿਹੇ ਪੈਣ ਲੱਗ ਜਾਣਗੇ, ਬੈਕ ਇਹ ਵੀ ਨਹੀਂ ਸੋਹਣੀ ਲੱਗਣੀ। ਆਪਾਂ ਜੀ ਪੌਂਚੇ ਨਾਲੋਂ 1.5 ਇੰਚ ਵੱਧ ਨਿਸ਼ਾਨ ਲੈਣਾ ਉੱਪਰ, ਜਿੰਨਾ ਆਪਣਾ ਪੌਂਚਾ 1.5 ਇੰਚ ਵੱਧ ਨਿਸ਼ਾਨ ਲਾਉਣਾ ਜੀ ਇਸ ਤਰੀਕੇ ਨਾਲ।
ਇੱਥੇ ਆਪਾਂ ਡਬਲ ਸਿਲਾਈ ਲਾ ਦਾਂਗੇ ਜੀ। ਕੱਪੜੇ ਆਪਾਂ ਮਸ਼ੀਨ 'ਚ ਜਦੋਂ ਧੋਣੇ ਆ ਜੀ, ਫਿਰ ਪੌਂਚਾ ਉਧੜ ਜੂਗਾ, ਸਿੰਗਲ ਸਿਲਾਈ ਨਾਲ ਖਿੱਚਿਆ ਜਾਂਦਾ ਇੱਕ ਦੂਜੇ ਕੱਪੜੇ ਵਿੱਚ ਅੜ ਕੇ। ਤੇ ਆਪਾਂ ਡਬਲ ਵੀ ਸਿਲਾਈ ਲਾ ਸਕਦੇ, ਤਿੰਨ ਚਾਰ ਸਿਲਾਈਆਂ ਹੋਰ ਲਾ ਸਕਦੇ ਤੇ ਤਾਂ ਜੋ ਆਪਣੇ ਪੌਂਚੇ ਦੀ ਮਜ਼ਬੂਤੀ ਬਣ ਜੇ। ਤੇ ਸਿਲਾਈ ਥੋੜ੍ਹੀ ਜਿਹੀ ਆਪਾਂ ਖਿੱਚ ਕੇ ਲਾਉਣੀ ਜੀ ਇੱਥੋਂ, ਕਿਉਂ ਰੇਬ ਕੱਪੜਾ ਹੈ ਜੀ ਆਪਣਾ ਇਹ। ਤੇ ਜੇ ਆਪਾਂ ਨਾਰਮਲ ਸਿਲਾਈ ਲਾਤੀ ਤੇ ਜਦੋਂ ਆਪਾਂ ਸਲਵਾਰ ਨੂੰ ਇਸ ਤਰੀਕੇ ਨਾਲ ਖਿੱਚਾਂਗੇ ਬਾਅਦ 'ਚ, ਤਾਂ ਆਪਣੇ ਸਾਰੇ ਟਾਂਕੇ ਉਧੜ ਜਾਣਗੇ ਜਿਹੜੇ ਲਾਏ ਹੋਏ ਆ। ਤੇ ਤਾਂ ਕਰਕੇ ਜੀ ਆਪਾਂ ਥੋੜ੍ਹੀ ਜਿਹੀ ਖਿੱਚ ਕੇ ਸਿਲਾਈ ਲਾਉਣੀ ਆ ਇਸ ਤਰੀਕੇ ਨਾਲ। ਦੇਖੋ ਜੀ, ਆਪਣੀ ਸਿਲਾਈ ਲੱਗ ਗਈ। ਦੇਖੋ, ਜੇ ਆਪਾਂ ਇਹਨੂੰ ਖਿੱਚਾਂਗੇ ਤਾਂ ਵੀ ਆਪਣੇ ਟਾਂਕੇ ਕੋਈ ਵੀ ਉਧੜਨੇ ਨਹੀਂਗੇ। ਜੇ ਆਪਾਂ ਨਾਰਮਲ ਰੱਖ ਕੇ ਸਿਲਾਈ ਲਾਉਂਦੇ ਤਾਂ ਆਪਣੇ ਜਿਹੜੇ ਟਾਂਕੇ ਲੱਗੇ ਸੀ ਉਧੜ ਜਾਣੇ ਸੀ ਸਾਰੇ। ਲਓ ਜੀ, ਤੁਸੀਂ ਇਸ ਤਰੀਕੇ ਨਾਲ ਖਿੱਚ ਕੇ ਸਿਉਂ ਲਓ ਜੀ ਸਾਰੀ। ਸਿੱਧਾ ਕਰਕੇ ਪੌਂਚਾ ਤੁਹਾਨੂੰ ਦਿਖਾਉਣੇ ਆ ਜੀ, ਕਿੰਨੀ ਵਧੀਆ ਸਲਵਾਰ ਦੀ ਆਪਣੀ ਸੀਨ ਲੱਗੀ ਆ। ਦੇਖੋ ਜੀ, ਆਪਣੀ ਕਿੰਨੀ ਵਧੀਆ ਸਲਵਾਰ ਦੀ ਸੀਨ ਲੱਗੀ ਆ, ਕਿਸੇ ਪਾਸੇ ਵੀ ਕੋਈ ਝੋਲ ਨਹੀਂ ਪੈਂਦਾ ਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਆਪਣੀ ਸਲਵਾਰ ਦੀ ਸੀਨ ਲੱਗੀ ਆ। ਕਿਸੇ ਪਾਸੇ ਕੋਈ ਵੀ ਝੋਲ ਨਹੀਂ ਪੈਂਦਾ ਗਾ, ਨਾ ਇੱਥੇ ਆਪਣੀ ਤਕੋਣੀ ਬਣਦੀ ਹੈ, ਨਾ ਹੀ ਇੱਥੇ ਕੋਈ ਝੋਲ ਪੈਂਦਾ, ਨਾ ਇੱਥੋਂ। ਬਹੁਤ ਸੋਹਣੀ ਸ਼ੇਪ ਆਈ ਹੈ ਜੀ, ਬਸ ਬਹੁਤ ਸੋਹਣੀ ਸ਼ੇਪ ਆਈ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਤੁਸੀਂ ਸਲਵਾਰ ਦੀ ਸਿਲਾਈ ਲਾਉਂਗੇ, ਤੁਹਾਡੀ ਸਲਵਾਰ ਦੀ ਕਦੇ ਵੀ ਕੋਈ ਵੀ ਕੰਪਲੇਨ ਨਹੀਂ ਆਉਣੀ ਜੀ, ਬਹੁਤ ਵਧੀਆ ਹੋਊਗੀ ਤੇ ਪਾਈ ਸਲਵਾਰ ਵੀ ਬਹੁਤ ਸੋਹਣੀ ਲੱਗੂਗੀ ਤੇ ਪਿੱਛੋਂ ਤੁਹਾਡੀ ਵਲ ਵੀ ਬਹੁਤ ਸੋਹਣੇ ਆਉਣਗੇ ਜੀ ਇੱਥੋਂ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।